ਕਿਹੜੇ ਕਿਹੜੇ ਇਨਾਮਾਂ ਦੀ ਵੰਡ ਰੱਖੀ ਗਈ ਹੈ?
ਵੰਡ ਪਹਿਲਾ ਲੱਖ ਆ, ਸੈਕਿੰਡ 75, ਬੈਸਟ ਜਾਫੀ ਦੇ ਰੇਡਰ ਨੂੰ 21-21 ਹਜ਼ਾਰ।
ਜੀ।
ਮੌਕੇ ਤੇ ਵੱਧ ਵੀ ਗਏ, ਪਲੇਅਰ ਵਧੀਆ ਆਏ ਤਾਂ ਉਦੋਂ ਵੱਧ ਵੀ ਕਰ ਸਕਦੇ।
ਔਰ ਜਾਂ ਕਿਸ ਤਰ੍ਹਾਂ ਦੀ ਅਪੀਲ ਹੈ ਇਲਾਕਾ ਵਾਸੀਆਂ ਨੂੰ, ਕਿਸ ਤਰ੍ਹਾਂ ਹੁੰਮ ਹੁਮਾ ਕੇ ਇੱਥੇ ਪੁੱਜਣ?
ਇਹੀ ਅਪੀਲ ਆ ਵੀ ਹੁਣ ਚਿਰਾਂ ਬਾਅਦ ਟੂਰਨਾਮੈਂਟ ਹੋਇਆ, ਲਾਗੇ ਆਓ, ਰੌਣਕ ਵਧਾਓ।
ਜੀ।
ਵਧੀਆ ਲੱਗਦਾ ਸਾਰੇ ਪਿੰਡ ਲਾਗੇ।
ਜੀ, ਬਿਲਕੁਲ, ਬਿਲਕੁਲ।
ਦਰਸ਼ਕ ਆਉਣ, ਉਹਨਾਂ ਨਾਲ ਹੀ ਮੇਲਾ ਬਣਦਾ।
ਸੋ ਟੂਰਨਾਮੈਂਟ ਨੂੰ ਲੈ ਕੇ ਕਿਹੜੀ ਕਿਹੜੀ ਹਦਾਇਤਾਂ, ਸ਼ਰਤਾਂ ਜਾਰੀ ਕੀਤੀਆਂ ਹੈਗੀਆਂ? ਕਈ ਲੋਕ ਨਸ਼ਾ ਕਰਕੇ ਆ ਜਾਂਦੇ ਹੈਗੇ ਜਾਂ ਹੋਰ ਕਿਸ ਤਰ੍ਹਾਂ ਦੀ ਹਦਾਇਤਾਂ ਜਾਰੀ ਕਰਦੇ ਆ?
ਅੱਜ ਸੂਝਵਾਨ ਸਾਰੇ, ਪਰ ਆਪਣਾ ਆਪਣੀ ਜ਼ਿੰਮੇਵਾਰੀ ਸਮਝ ਕੇ ਆਉਣ ਸਾਰੇ।
ਜੀ, ਕਿਸ ਤਰ੍ਹਾਂ ਦੀਆਂ ਜਿਹੜੀ ਸ਼ਰਤਾਂ ਜਾਰੀ ਕੀਤੀਆਂ, ਕਿਸ ਤਰ੍ਹਾਂ ਭੇਦਭਾਵ ਤੋਂ ਜਿਹੜੇ ਪਾਰਟੀ ਵਾਈਜ਼ ਤੋਂ ਉੱਠ ਕੇ?
ਨਹੀਂ, ਆਪਾਂ ਇਸ ਟੂਰਨਾਮੈਂਟ ਕਰਾਉਣ ਦਾ ਮਤਲਬ ਮਕਸਦ ਹੀ ਇਹ ਆ ਕਿ ਸਾਰੇ ਭੇਦਭਾਵ ਖਤਮ ਕਰ ਦਿੱਤੇ ਜਾਣਗੇ।
ਜੀ।
ਕੋਈ ਪਿੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਨਾ। ਅਸੀਂ ਤਾਂ ਚਾਹੁੰਦੇ ਹਾਂ ਕਿ ਆਉਣ ਵਾਲੇ ਜਿਹੜੇ ਬੱਚੇ ਆ, ਉਹ ਵਧੀਆ ਖਿਡਾਰੀ ਸਾਡੇ ਪਿੰਡ ਦੇ ਤਿਆਰ ਹੋਣ।
ਭਾਈ, ਮਹੇੜੂ ਪਿੰਡ ਦੀ ਗਰਾਊਂਡ ਵਿਖੇ ਟੂਰਨਾਮੈਂਟ ਕਰਵਾਏ ਜਾ ਰਹੇ ਆ, ਥੋੜ੍ਹੀ ਜਾਣਕਾਰੀ ਦਿਓਗੇ ਕਿਸ ਤਰ੍ਹਾਂ ਦੇ ਟੂਰਨਾਮੈਂਟ ਹੈਗੇ ਆ?
ਇਹ 16 ਟੀਮਾਂ ਸੱਦੀਆਂ ਟੀਮਾਂ ਆਉਣਗੀਆਂ।
ਜੀ।
7 ਫਰਵਰੀ ਨੂੰ 11 ਵਜੇ ਇਹਨਾਂ ਦੀਆਂ ਟਾਈਆਂ ਪੈ ਜਾਣਗੀਆਂ ਤੇ ਮੈਚ ਸਟਾਰਟ ਹੋ ਜਾਣਗੇ।
ਜੀ, ਸੋ ਕਿਹੜੇ ਕਿਹੜੇ ਇਨਾਮਾਂ ਦੀ ਵੰਡ ਰੱਖੀ ਗਈ ਹੈ?
ਵੰਡ ਪਹਿਲਾ ਲੱਖ ਆ, ਸੈਕਿੰਡ 75, ਬੈਸਟ ਜਾਫੀ ਦੇ ਰੇਡਰ ਨੂੰ 21-21 ਹਜ਼ਾਰ।
ਜੀ।
ਮੌਕੇ ਤੇ ਵੱਧ ਵੀ ਗਏ, ਪਲੇਅਰ ਵਧੀਆ ਆਏ ਤਾਂ ਉਦੋਂ ਵੱਧ ਵੀ ਕਰ ਸਕਦੇ।
ਸੋ ਪਿੰਡ ਵਾਸੀ ਨਾਲ ਨਾਲ ਕਿਹਨਾਂ ਕਿਹਨਾਂ ਦਾ ਸਹਿਯੋਗ ਹੈਗਾ ਇਸ ਟੂਰਨਾਮੈਂਟ ਨੂੰ ਲੈ ਕੇ?
ਸਾਰੇ ਪਿੰਡ ਦਾ ਸਹਿਯੋਗ ਨਾਲ ਆ।
ਜੀ।
ਲਾਗੇ ਪਿੰਡਾਂ ਦੇ ਸਾਰੇ, ਰਾਮਪੁਰ ਜਿੰਨੇ ਸਾਰੇ ਪਿੰਡ ਨਾਲ ਆਪਣੇ।
ਜੀ, ਸੋ NRI ਵੀਰ ਵੀ ਪੂਰਾ ਸਾਥ ਦੇ ਰਹੇ ਆਪਣਾ ਜੀ?
NRI ਨਾਲ, ਉਹ ਤੋਂ ਬਗੈਰ ਕੀ।
ਜੀ, ਬਿਲਕੁਲ।
ਨਹੀਂ ਤਾਂ ਸਾਰੇ NRI ਨਾਲ ਨਾਲ ਆ, ਪਿੰਡ ਦੇ ਗੁਆਂਢੀ ਸਾਰੇ ਪਿੰਡ।
ਭਾਜੀ, ਕਾਫੀ ਸਾਲਾਂ ਬਾਅਦ ਲੋਕਾਂ ਨੂੰ ਇੰਤਜ਼ਾਰ ਸੀ ਇਲਾਕਾ ਵਾਸੀਆਂ ਦੇ ਇਸ ਟੂਰਨਾਮੈਂਟ ਦਾ। ਕਾਫੀ ਸਾਲਾਂ ਬਾਅਦ ਟੂਰਨਾਮੈਂਟ ਨੂੰ ਲੈ ਕੇ ਹੋਣ ਜਾ ਰਹੇ ਲੈ ਕੇ ਕਾਫੀ ਖੁਸ਼ੀ ਹੈ ਇਲਾਕੇ ਵਿੱਚ। ਔਰ ਜਾਂ ਕਿਸ ਤਰ੍ਹਾਂ ਦੀ ਅਪੀਲ ਹੈ ਇਲਾਕਾ ਵਾਸੀਆਂ ਨੂੰ, ਕਿਸ ਤਰ੍ਹਾਂ ਹੁੰਮ ਹੁਮਾ ਕੇ ਇੱਥੇ ਪੁੱਜਣ?
ਇਹੀ ਅਪੀਲ ਆ ਵੀ ਹੁਣ ਚਿਰਾਂ ਬਾਅਦ ਟੂਰਨਾਮੈਂਟ ਹੋਇਆ, ਲਾਗੇ ਆਓ, ਰੌਣਕ ਵਧਾਓ।
ਜੀ।
ਵਧੀਆ ਲੱਗਦਾ ਸਾਰੇ ਪਿੰਡ ਲਾਗੇ।
ਜੀ, ਬਿਲਕੁਲ, ਬਿਲਕੁਲ।
ਦਰਸ਼ਕ ਆਉਣ, ਉਹਨਾਂ ਨਾਲ ਹੀ ਮੇਲਾ ਬਣਦਾ।
ਸੋ ਟੂਰਨਾਮੈਂਟ ਨੂੰ ਲੈ ਕੇ ਕਿਹੜੀ ਕਿਹੜੀ ਹਦਾਇਤਾਂ, ਸ਼ਰਤਾਂ ਜਾਰੀ ਕੀਤੀਆਂ ਹੈਗੀਆਂ? ਕਈ ਲੋਕ ਨਸ਼ਾ ਕਰਕੇ ਆ ਜਾਂਦੇ ਹੈਗੇ ਜਾਂ ਹੋਰ ਕਿਸ ਤਰ੍ਹਾਂ ਦੀ ਹਦਾਇਤਾਂ ਜਾਰੀ ਕਰਦੇ ਆ?
ਅੱਜ ਸੂਝਵਾਨ ਸਾਰੇ, ਪਰ ਆਪਣਾ ਆਪਣੀ ਜ਼ਿੰਮੇਵਾਰੀ ਸਮਝ ਕੇ ਆਉਣ ਸਾਰੇ।
ਜੀ, ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਪ੍ਰਬੰਧ ਸਾਰੇ ਹੋ ਗਏ ਲੱਗੇ ਆ ਸਾਰੇ।
ਜੀ। ਕੋਈ ਮੈਡੀਕਲ ਪ੍ਰਬੰਧ ਵੀ ਕੀਤੇ ਗਏ ਜੀ ਇੱਥੇ?
ਮੈਡੀਕਲ ਸਭ ਕੁ ਪ੍ਰਬੰਧ ਹੋਏ ਆ।
ਔਰ ਲੰਗਰਾਂ ਦੇ ਪ੍ਰਬੰਧ ਵੀ?
ਲੰਗਰਾਂ ਦੇ।
ਜੀ।
ਚਾਹ ਪਕੌੜਾ ਚੱਲੂ।
ਜੀ, ਜੀ।
ਹਾਂਜੀ।
ਸੋ ਜੇ ਕੋਈ ਦੂਰੋਂ ਵੀ ਕੋਈ ਖਿਡਾਰੀ ਆਉਂਦੇ ਤਾਂ ਉਹਨਾਂ ਕੋਲ ਰਹਿਣ ਦੀ ਵਿਵਸਥਾ ਵੀ ਕੀਤੀ ਗਈ?
ਪੂਰੀ ਰਹਿਣ ਦੀ ਪੂਰੀ ਬਾਤ ਆਊਗੀ।
ਸੋ ਆਖਰ ਵਿੱਚ ਇਸ ਟੂਰਨਾਮੈਂਟ ਨੂੰ ਲੈ ਕੇ ਕੁਝ ਹੋਰ ਕਹਿਣਾ ਚਾਹੋਗੇ?
ਆਹੀ ਆ ਵੀ ਹੁੰਮ ਹੁਮਾ ਕੇ ਪਹੁੰਚੋ।
ਜੀ।
ਰੌਣਕ ਨੂੰ ਵਧਾਓ।
ਬਿਲਕੁਲ।
ਮੇਲਾ ਕਾਮਯਾਬ ਕਰੋ।
ਗੱਲਬਾਤ ਕਰਨ ਲਈ ਧੰਨਵਾਦ। ਟੂਰਨਾਮੈਂਟ ਨੂੰ ਲੈ ਕੇ ਗਰਾਊਂਡ ਵਿਖੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹੈਗੀਆਂ। ਅੱਜ ਕਿਸ ਤਰ੍ਹਾਂ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ?
ਅੱਜ ਜੀ ਫੁੱਟਬਾਲ ਦੀ ਗਰਾਊਂਡ ਤਿਆਰ ਕਰ ਦਿੱਤੀ ਗਈ ਆ। 6 ਫਰਵਰੀ ਨੂੰ ਹੋਣ ਵਾਲੇ ਪਹਿਲੇ ਮੈਚ ਜਿਹੜੇ ਫੁੱਟਬਾਲ ਦੇ ਅੱਠ ਟੀਮਾਂ ਖਿਲਾਈਆਂ ਜਾਣਗੀਆਂ।
ਜੀ।
ਅੱਠ ਟੀਮਾਂ ਨੂੰ ਅਸੀਂ ਸ਼ਾਮ ਨੂੰ ਟਾਈਮ ਨਾਲ ਵਿਹਲੇ ਕਰਕੇ ਤੇ ਦੂਸਰੇ ਦਿਨ 7 ਫਰਵਰੀ ਨੂੰ ਕਬੱਡੀ ਕੱਪ ਦੀ ਤਿਆਰੀ ਕਰਨੀ ਹੈ ਜੀ।
ਜੀ। ਜੀ ਬਿਲਕੁਲ। ਕਿਸ ਤਰ੍ਹਾਂ ਦੀਆਂ ਜਿਹੜੀ ਸ਼ਰਤਾਂ ਜਾਰੀ ਕੀਤੀਆਂ, ਕਿਸ ਤਰ੍ਹਾਂ ਭੇਦਭਾਵ ਤੋਂ ਜਿਹੜੇ ਪਾਰਟੀ ਵਾਈਜ਼ ਤੋਂ ਉੱਠ ਕੇ?
ਨਹੀਂ, ਆਪਾਂ ਇਸ ਇਹ ਟੂਰਨਾਮੈਂਟ ਕਰਾਉਣ ਦਾ ਮਤਲਬ ਮਕਸਦ ਹੀ ਇਹ ਆ ਕਿ ਸਾਰੇ ਭੇਦਭਾਵ ਖਤਮ ਕਰ ਦਿੱਤੇ ਜਾਣਗੇ।
ਜੀ।
ਕੋਈ ਪਿੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਨਾ। ਅਸੀਂ ਤਾਂ ਚਾਹੁੰਦੇ ਹਾਂ ਕਿ ਆਉਣ ਵਾਲੇ ਜਿਹੜੇ ਬੱਚੇ ਆ ਉਹ ਵਧੀਆ ਖਿਡਾਰੀ ਸਾਡੇ ਪਿੰਡ ਦੇ ਤਿਆਰ ਹੋਣ।
ਜੀ, ਸੋ ਕੀ ਅਪੀਲ ਹੈ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀਆਂ ਨੂੰ ਇਹ ਅਪੀਲ ਆ ਕਿ ਸਾਡੇ ਪਿੰਡ ਦੇ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਤੇ ਸਾਡੇ ਪਿੰਡ ਦੀ ਰੌਣਕ ਨੂੰ ਵਧਾਇਆ ਜਾਵੇ।
ਜੀ, ਗੱਲਬਾਤ ਕਰਨ ਲਈ ਧੰਨਵਾਦ।
Thank you ਜੀ।